ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਤੁਹਾਨੂੰ ਇਹ ਘਟਨਾ ਦੱਸਣ ਜਾ ਰਿਹਾ, ਇਹ ਬਠਿੰਡੇ ਦੇ ਇੱਕ ਨਾਲ ਦੇ ਪਿੰਡ ਦੇ ਵਿੱਚ ਵਾਪਰੀ ਆ। ਇੱਕ ਘਰ ਵਾਲੀ ਨੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਣ ਵਾਲਾ ਕਰਤਾ, ਸਾਰੇ ਪਰਿਵਾਰ ਨੂੰ ਖਤਮ ਕਰਤਾ, ਨਾ ਆਪਦਾ ਘਰ ਵਾਲਾ ਛੱਡਿਆ ਤੇ ਨਾ ਆਪਦਾ ਦਿਓਰ ਛੱਡਿਆ। ਇਹੋ ਜਿਹਾ ਉਸ ਜਨਾਨੀ ਨੇ ਕੀ ਕੀਤਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਭਰਾ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਉਹ ਅੱਜ ਤੋਂ 10 ਦਿਨ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਕੱਲ੍ਹ ਨੂੰ ਉਸ ਵਿਚਾਰੇ ਦਾ ਭੋਗ ਆ, ਪਰ ਜੋ ਉਹਦੇ ਨਾਲ ਵਾਪਰਿਆ ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਇਹ ਬਾਈ ਹਰਾਂ ਕੋਲੇ 1.5 ਕਿੱਲਾ ਜ਼ਮੀਨ ਦਾ ਹੁੰਦਾ ਤੇ ਤਿੰਨ ਇਹ ਭੈਣ ਭਰਾ ਹੁੰਦੇ ਆ। ਜਿਹੜੀ ਇੱਕ ਭੈਣ ਹੁੰਦੀ ਆ ਉਹ ਵੱਡੀ ਹੁੰਦੀ ਆ, ਦੂਜੇ ਨੰਬਰ ਤੇ ਬਾਈ ਹੁੰਦਾ ਤੇ ਤੀਜੇ ਨੰਬਰ ਤੇ ਛੋਟਾ ਭਰਾ ਹੁੰਦਾ। ਚਲੋ ਜੀ, 1.5 ਕਿੱਲਾ ਜ਼ਮੀਨ ਸੀ, ਵਿਚਾਰੇ ਆਪਦਾ ਗੁਜ਼ਾਰਾ ਮਸਾਂ ਕਰੀ ਜਾਂਦੇ ਸੀਗੇ। ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਜਦੋਂ ਤਿੰਨੇ ਭਰਾ ਵਿਚਾਰੇ ਛੋਟੀ ਛੋਟੀ ਉਮਰ ਦੇ ਹੁੰਦੇ ਆ, ਉਦੋਂ ਮਾਂ ਪਿਓ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਤਾਂ ਵਿਚਾਰੇ ਇਹ ਅਨਾਥ ਹੋ ਜਾਂਦੇ ਆ। ਚਲੋ ਜੀ, ਵਿਚਾਰੇ ਰੁਲ ਖੁਲ ਕੇ ਪਲ ਜਾਂਦੇ ਆ। ਜਦੋਂ ਪਲ ਜਾਂਦੇ ਆ, ਉਸ ਤੋਂ ਬਾਅਦ ਵੱਡੇ ਹੁੰਦੇ ਆ। ਵੱਡੇ ਹੋ ਕੇ ਚਲੋ ਜੀ ਭੈਣ ਦਾ ਵਿਆਹ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵਾਰੀ ਆਉਂਦੀ ਆ ਬਾਈ ਦੀ। ਚਲੋ ਜੀ, ਬਾਈ ਦਾ ਵਿਆਹ ਹੋ ਗਿਆ, ਬਹੁਤ ਸੋਹਣੀ ਸੁਨੱਖੀ ਚੁਸਤ ਚਲਾਕ ਕੁੜੀ ਨਾਲ ਬਾਈ ਦਾ ਵਿਆਹ ਹੋ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਬਾਈ ਘਰੇ ਇੱਕ ਪੁੱਤ ਜਨਮ ਲੈਂਦਾ, ਉਸ ਤੋਂ ਥੋੜ੍ਹੇ ਟਾਈਮ ਬਾਅਦ ਇੱਕ ਧੀ ਜਨਮ ਲੈ ਲੈਂਦੀ ਹੈ। ਉਸ ਤੋਂ ਬਾਅਦ ਜਿਹੜੀ ਘਰ ਵਾਲੀ ਹੁੰਦੀ ਆ, ਉਹ ਬਾਈ ਤੇ ਇਸ ਗੱਲ ਦਾ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੀ ਆ, ਭਾਈ ਐਂ ਕਰ ਵੀ ਇੱਥੇ ਤਾਂ ਗੁਜ਼ਾਰਾ ਨਹੀਂ ਹੁੰਦਾ, ਵੀ 1.5 ਕਿੱਲੇ ਤੇ ਕੀ ਕਰਾਂਗੇ, ਕੱਲ੍ਹ ਨੂੰ ਦਿਓਰ ਦਾ ਵਿਆਹ ਹੋ ਗਿਆ, ਆਪਾਂ ਤਾਂ ਜਮਾਂ ਪੱਟੇ ਜਾਵਾਂ, ਆਪਣੇ ਕੋਲ ਤਾਂ ਕੱਖ ਰਹਿਣਾ ਹੀ ਨਹੀਂਗਾ, ਵੀ ਤੂੰ ਐਂ ਕਰ, ਤੂੰ ਬਾਹਰ ਕਿਸੇ ਕੰਟਰੀ ਦੇ ਵਿੱਚ ਚਲਾ ਜਾ, ਛੋਟੀ ਮੋਟੀ ਦੇ ਵਿੱਚ। ਬਾਈ ਆਖੇ, ਹੁਣ ਮੇਰੇ ਕੋਲ ਪੈਸਾ ਧੇਲਾ ਨਹੀਂ, ਮੈਂ ਕਿਹੜੀ ਕੰਟਰੀ ਚਲਾ ਜਾਵਾਂ? ਉਹ ਕਹਿੰਦਾ ਤੂੰ ਕੋਈ ਮਨੀਲਾ ਚਲਾ ਜਾ, ਦੁਬਈ ਚਲਾ ਜਾ। ਹੁਣ ਉਹ ਆਪਦੇ ਘਰ ਨੂੰ ਕਿਸੇ ਬਾਹਰਲੀ ਕੰਟਰੀ 'ਚ ਕਿਉਂ ਘੱਲ ਰਹੀ ਸੀ? ਕਿਉਂਕਿ ਉਹ ਔਰਤ 101% ਗਲਤ ਸੀਗੀ, ਉਹਦੇ ਤਿੰਨ ਚਾਰ ਬੰਦਿਆਂ ਨਾਲ ਉਹਦੇ ਸਬੰਧ ਸੀਗੇ। ਉਹਨੂੰ ਐ ਸੀ ਵੀ ਜਿਹੜਾ ਘਰ ਵਾਲਾ ਹੈ ਵੀ ਇਹ ਘਰੋਂ ਨਿਕਲੇ ਤੇ ਮੈਂ ਖੁੱਲ੍ਹ ਕੇ ਖੇਹ ਮਿੱਟੀ ਖਾਵਾਂ, ਵੀ ਮੈਨੂੰ ਕੋਈ ਰੋਕਣ ਟੋਕਣ ਵਾਲਾ ਰਵੇ ਨਾ, ਕਿਉਂਕਿ ਸੱਸ ਸਹੁਰਾ ਤਾਂ ਪਹਿਲੇ ਨਹੀਂ ਹੈਗੇ ਸੀਗੇ, ਘਰ 'ਚ ਦਿਓਰ ਸੀ ਜਾਂ ਬਾਈ ਆਪ ਸੀਗਾ। ਚਲੋ ਜੀ, ਧੱਕ ਧਕਾ ਕੇ ਇਸ ਔਰਤ ਨੇ ਕੀ ਕੀਤਾ, ਪ੍ਰੈਸ਼ਰ ਪਾ ਪਾ ਕੇ ਬਾਈ ਨੂੰ ਭੇਜਤਾ ਮਨੀਲਾ। ਉਸ ਤੋਂ ਬਾਅਦ ਇਹ ਜਨਾਨੀ ਖੁੱਲ੍ਹ ਕੇ ਖਾਣ ਲੱਗ ਗਈ ਖੇਹ ਮਿੱਟੀ। ਕਦੇ ਕਿਹਦੇ ਨਾਲ ਧੱਕੇ ਖਾਂਦੀ ਫਿਰਿਆ ਕਰੇ, ਕਿਹਦੇ ਨਾਲ ਧੱਕੇ ਖਾਂਦੀ ਫਿਰਿਆ ਕਰੇ, ਕਦੇ ਕਿਹਦੇ ਨਾਲ ਚੜ੍ਹ ਜਾ ਕਰੇ, ਕਦੇ ਕਿਹਨੂੰ ਰਾਤ ਨੂੰ ਘਰੇ ਸੱਦ ਲਿਆ ਕਰੇ। ਚਲੋ, ਜਿਹੜਾ ਵਿਚਾਰਾ ਦਿਓਰ ਸੀਗਾ ਉਹ ਪੜ੍ਹਦਾ ਸੀਗਾ। ਜਦੋਂ ਦਿਓਰ ਬਾਹਰ ਯਾਰਾਂ ਬੇਲੀਆਂ ਕੋਲ ਵਿਆਹ ਕਰੇ ਤਾਂ ਦਿਓਰ ਨੂੰ ਯਾਰ ਮਿੱਤਰ ਤਾਨੇ ਮਾਰਿਆ ਕਰਨ ਵੀ ਕੰਜਰ ਦਿਆ, ਤੇਰੇ ਤੋਂ ਤੇਰੀ ਭਾਬੀ ਨਹੀਂ ਸਾਂਭੀ ਜਾਂਦੀ, ਜਿਵੇਂ ਮੰਡੀਰ ਗੱਲਾਂ ਕਰਦੀ ਹੁੰਦੀ ਆ ਨਾ ਵੀ ਤੇਰੇ ਤੋਂ ਤੇਰੀ ਭਾਬੀ ਨਹੀਂ ਸਾਂਭੀ ਜਾਂਦੀ। ਹੁਣ ਜਦੋਂ ਦਿਓਰ ਨੂੰ ਲੋਕੀ ਬਾਹਰ ਤਾਨੇ ਮਿਹਣੇ ਮਾਰਨ ਲੱਗ ਗਏ ਵਿਚਾਰੇ ਨੂੰ, ਹਨਾ, ਉਹ ਚੀਜ਼ ਦਾ ਉਹਦੇ ਦਿਮਾਗ ਤੇ ਇੰਨਾ ਕੁ ਪ੍ਰੈਸ਼ਰ ਬਣਨ ਲੱਗ ਗਿਆ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਉਹ ਹੁਣ ਵਿਚਾਰਾ ਡਰਦਾ ਨਾ ਤਾਂ ਆਪਦੇ ਭਰਾ ਨੂੰ ਦੱਸੇ ਵੀ ਭਾਬੀ ਆਹ ਕੁਝ ਕਰਦੀ ਹੈ ਇੱਥੇ, ਵੀ ਗਲਤ ਆ ਲੋਕਾਂ ਨਾਲ। ਤਾਂ ਇੱਕ ਦਿਨ ਇਹੋ ਜਿਹਾ ਆਉਂਦਾ ਵੀ ਜਿਹੜਾ ਦਿਓਰ ਹੁੰਦਾ ਵਿਚਾਰਾ ਖੇਤ ਜਾ ਕੇ ਮੋਟਰ ਤੇ ਫਾਹ ਲੈ ਕੇ ਮਰ ਜਾਂਦਾ, ਕਿਉਂਕਿ ਲੋਕ ਉਹਨੂੰ ਤਾਨੇ ਮਾਰਦੇ ਸੀ ਵੀ ਤੇਰੀ ਭਾਬੀ ਲੋਕਾਂ ਨਾਲ ਤੁਰੀ ਫਿਰਦੀ ਹੈ, ਗਲਤ ਆ, ਤੇਰੇ ਤੋਂ ਤੇਰੀ ਭਾਬੀ ਨਹੀਂ ਸਾਂਭੀ ਜਾਂਦੀ। ਕਿਉਂਕਿ ਜਿਹਨੂੰ ਤਾਨੇ ਵੱਜਦੇ ਨੇ ਉਹਨੂੰ ਪਤਾ ਹੁੰਦਾ ਦਿਲ ਤੇ ਕੀ ਬੀਤਦੀ ਹੁੰਦੀ ਹੈ, ਹਨਾ। ਹਰੇਕ ਦਿਓਰ ਜਾਂ ਜੇਠ ਗਲਤ ਨਹੀਂ ਹੁੰਦਾ, ਕਈ ਬੰਦੇ ਆਪਦੀਆਂ ਭਰਜਾਈਆਂ ਨੂੰ ਮਾਂ ਬਰਾਬਰ ਵੀ ਸਮਝਦੇ ਆ, ਹਨਾ। ਉਸ ਤੋਂ ਬਾਅਦ ਕੀ ਹੋਇਆ, ਜਦ ਵਿਚਾਰਾ ਮਨੀਲਾ ਚਲਾ ਜਾਂਦਾ, ਮਨੀਲਾ ਜਾ ਕੇ ਜਦੋਂ ਉਹਨੂੰ ਕੰਮ ਧੰਦਾ ਉੱਥੇ ਨਹੀਂ ਮਿਲਦਾ, ਧੱਕੇ ਧੌੜੇ ਖਾ ਕੇ ਵਿਚਾਰਾ ਥੋੜ੍ਹੇ ਕੁ 8-9 ਮਹੀਨੇ ਬਾਅਦ ਫਿਰ ਵਾਪਸ ਮੁੜ ਕੇ ਪੰਜਾਬ ਆ ਜਾਂਦਾ। ਜਦੋਂ ਮਨੀਲਾ ਤੋਂ ਵਾਪਸ ਆਉਂਦਾ, ਫਿਰ ਵਿਚਾਰਾ ਕੀ ਕਰਦਾ ਵੀ ਡਰਦਾ ਆਪਦੇ ਪਿੰਡ ਨਹੀਂ ਜਾਂਦਾ, ਕਿਉਂਕਿ ਉਹਨੂੰ ਐ ਸੀ ਵੀ ਜੇ ਮੈਂ ਪਿੰਡ ਜਾਊਂਗਾ ਲੋਕੀ ਤਾਨੇ ਮਿਹਣੇ ਮਾਰਨਗੇ ਵੀ ਕੰਜਰ ਦਿਆ ਵੀ ਕਰ ਲਈ ਕਮਾਈ, ਜਿਵੇਂ ਲੋਕੀ ਤੁਹਾਨੂੰ ਤਾਨੇ ਮਿਹਣੇ ਮਾਰਦੇ ਹੁੰਦੇ ਆ। ਤਾਂ ਬਾਈ ਕੀ ਕਰਦਾ ਵਿਚਾਰਾ, ਬਠਿੰਡੇ 8-9 ਮਹੀਨੇ ਕਿਸੇ ਯਾਰ ਦੋਸਤ ਦੇ ਘਰੇ ਰਹਿਣ ਲੱਗ ਜਾਂਦਾ। ਜਿਹੜੀ ਘਰ ਵਾਲੀ ਦੀ ਉਹ ਪੇਕੇ ਬੈਠੀ ਰਹਿੰਦੀ ਹੈ। ਚਲੋ ਜੀ, ਉਸ ਤੋਂ ਬਾਅਦ ਘਰ ਵਾਲੀ ਨੂੰ ਵੀ ਲੈ ਕੇ ਬਠਿੰਡੇ ਰਹਿਣ ਲੱਗ ਜਾਂਦਾ। ਸਾਲ ਡੇਢ ਬਾਅਦ ਫਿਰ ਬਾਈ ਕੀ ਕਰਦਾ, ਆਪਦੀ ਘਰ ਵਾਲੀ ਨੂੰ ਲੈ ਕੇ ਪਿੰਡ ਰਹਿਣ ਲੱਗ ਜਾਂਦਾ। ਹੁਣ ਘਰ ਵਾਲੀ 6 ਮਹੀਨੇ ਰਹੀ ਪਿੰਡ 'ਚ। ਹੁਣ ਜਦੋਂ ਘਰ ਵਾਲੀ ਪਿੰਡ ਦੇ ਵਿੱਚ ਰਹੀ, ਉਹਨੂੰ ਐਂ ਸੀ ਵੀ ਹੁਣ ਆਸ਼ਕਾਂ ਨੂੰ ਇੱਥੇ ਕਿਵੇਂ ਸੱਦਿਆ ਕਰਾਂ, ਪਿੰਡ 'ਚ ਆਂਢ ਗੁਆਂਢ ਹੁੰਦਾ, ਤੈਨੂੰ ਤਾਂ ਪਿੰਡ ਦੇ ਲੋਕੀ ਐ CID ਪੂਰੀ ਰੱਖਦੇ ਇਸ ਗੱਲ ਦੀ, ਹਨਾ। ਜਦੋਂ ਉਹਨੇ ਦੇਖਿਆ ਵੀ ਇੱਥੇ ਤਾਂ ਕੰਮ ਨਹੀਂ ਹੁਣ ਚੱਲਦਾ, ਵੀ ਇੱਥੇ ਤਾਂ ਆਸ਼ਕਾਂ ਨੂੰ ਮਿਲਣਾ ਵੀ ਔਖਾ, ਆਉਣਾ ਜਾਣਾ ਵੀ ਔਖਾ, ਵੀ ਹੁਣ ਮੈਂ ਕੀ ਕਰਾਂ, ਤਾਂ ਫਿਰ ਉਹ ਬਾਈ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੀ ਵੀ ਬਈ ਮੈਨੂੰ ਤਾਂ ਸ਼ਹਿਰ 'ਚ ਰੱਖ, ਵੀ ਮੈਂ ਨਹੀਂ ਪਿੰਡ 'ਚ ਰਹਿੰਦੀ। ਹੁਣ ਬਾਈ ਵਿਚਾਰਾ ਸ਼ਰੀਫ ਜਿਹਾ ਬੰਦਾ ਸੀ, ਉਹਨੂੰ ਕੀ ਪਤਾ ਸੀ ਵੀ ਇਹ ਦਿਲ 'ਚ ਕੀ ਚੱਲੀ ਜਾਂਦਾ, ਹਨਾ। ਚਲੋ ਜੀ, ਬਾਈ ਵਿਚਾਰਾ ਜਦੋਂ ਘਰੇ ਥੋੜਾ ਕਲੇਸ਼ ਰਹਿਣ ਲੱਗ ਜੇ, ਜੋ ਬਾਈ ਨੇ ਸੋਚਿਆ ਵੀ ਨਿੱਕੇ ਨਿੱਕੇ ਜਵਾਕ ਆ, ਕੱਲ ਨੂੰ ਕੁਝ ਖਾ ਕੇ ਮਰ ਗਈ ਜਾਂ ਛੱਡ ਕੇ ਚਲੀ ਗਈ, ਸਿਆਪਾ ਪੈ ਜਾਊਗਾ। ਬਾਈ ਵਿਚਾਰਾ ਫੜ ਫੜਾ ਕੇ ਪੈਸੇ ਧੇਲੇ, ਕੋਈ ਕਨਾਲ ਦੋ ਕਨਾਲਾਂ ਜ਼ਮੀਨ ਵੇਚ ਕੇ ਵਿਚਾਰਾ ਬਠਿੰਡੇ ਆ ਕੇ ਕੋਈ ਛੋਟਾ ਜਿਹਾ ਘਰ ਲੈ ਕੇ ਇੱਥੇ ਰਹਿਣ ਲੱਗ ਜਾਂਦਾ। ਚਲੋ ਜੀ, ਇਹ ਜਨਾਨੀ ਨੂੰ ਫਿਰ ਖੁੱਲ੍ਹਾਂ ਹੋ ਜਾਂਦੀਆਂ ਪੂਰੀਆਂ, ਕਿਉਂਕਿ ਬਾਈ ਤਾਂ ਵਿਚਾਰਾ ਕੰਮ ਤੇ ਚਲਾ ਜਾਇਆ ਕਰੇ, ਇਹ ਪਿੱਛੋਂ ਕਦੇ ਕਿਹੜੇ ਆਸ਼ਕ ਨਾਲ, ਕਦੇ ਕਿਹੜੇ ਆਸ਼ਕ ਨਾਲ, ਕਦੇ ਕਿਹਨੂੰ ਘਰੇ ਵਾੜ ਦਿਆ ਕਰੇ, ਕਦੇ ਕਿਹਦੇ ਕੋਲ ਜਾ ਵੜਿਆ ਕਰੇ, ਕਿਉਂਕਿ ਘਰੇ ਕੋਈ ਹੋਰ ਹੈ ਹੀ ਨਹੀਂ ਸੀਗਾ। ਦੋ ਛੋਟੇ ਜਵਾਕ ਸੀ, ਸਕੂਲ ਚਲੇ ਜਾਂਦੇ ਸੀਗੇ, ਨਾ ਸੱਸ ਨਾ ਸਹੁਰਾ, ਦਿਓਰ ਵਿਚਾਰਾ ਫਾਹ ਲੈ ਕੇ ਮਰ ਗਿਆ। ਉਸ ਤੋਂ ਬਾਅਦ ਕੀ ਹੁੰਦਾ ਵੀ ਬਾਈ ਨੂੰ ਕੋਈ ਬੰਦਾ ਦੱਸ ਦਿੰਦਾ, ਭਾਈ ਤੇਰੀ ਘਰ ਵਾਲੀ ਗਲਤ ਆ, ਜਦੋਂ ਤੂੰ ਕੰਮ ਤੇ ਚਲਾ ਜਾਣਾ, ਪਿੱਛੋਂ ਇੱਥੇ ਤਾਂ ਰੌਣਕਾਂ ਲੱਗੀਆਂ ਰਹਿੰਦੀਆਂ, ਇੱਥੇ ਮੇਲਾ ਲੱਗਿਆ ਰਹਿੰਦਾ, ਕੋਈ ਆਉਂਦਾ ਕੋਈ ਜਾਂਦਾ, ਕੋਈ ਆਉਂਦਾ ਕੋਈ ਜਾਂਦਾ, ਵੀ ਭਾਈ ਮਾੜਾ ਮੋਟਾ ਕੰਟਰੋਲ ਕਰ ਆਪਦੇ ਘਰ 'ਚ। ਚਲੋ ਜੀ, ਉਹ ਵਿਚਾਰੇ ਨੇ ਕੀ ਕੀਤਾ, ਆਪਦੇ ਘਰ ਨੂੰ ਪੁੱਛਿਆ, ਭਾਈ ਪਿੱਛੋਂ ਕੀ ਕੁਝ ਚੱਲਦਾ, ਕੋਈ ਸ਼ਰਮ ਨੂੰ ਹੱਥ ਮਾਰ, ਤੂੰ ਦੋ ਜਵਾਕਾਂ ਦੀ ਮਾਂ, ਤੂੰ ਕਰਦੀ ਕੀ ਫਿਰਦੀ ਆ? ਬਾਈ ਨੇ ਕੋਈ ਦੋ ਚਾਰ ਚਪੇੜਾਂ ਧਰ ਵੀ ਦਿੱਤੀਆਂ ਹੋਣਗੀਆਂ, ਕਿਉਂਕਿ ਤੁਹਾਨੂੰ ਪਤਾ ਵੀ ਇਹੋ ਜਿਹੀ ਗੱਲ ਬਰਦਾਸ਼ਤ ਕਰਨੀ ਬਹੁਤ ਔਖੀ ਹੈ। ਕੌਣ ਇਹ ਗੱਲ ਬਰਦਾਸ਼ਤ ਕਰਦਾ ਵੀ ਮੇਰੀ ਘਰ ਦੀ ਲੋਕਾਂ ਨਾਲ ਤੁਰੀ ਫਿਰੇ, ਹਨਾ। ਜਿਹੜੀਆਂ ਦੋ ਚਾਰ ਚਪੇੜਾਂ ਮਾਰੀਆਂ, ਉਸ ਦਾ ਬਦਲਾ ਦੇਖੋ ਜਨਾਨੀ ਨੇ ਕਿਵੇਂ ਲਿਆ। ਇੱਕ ਦਿਨ ਕੀ ਹੁੰਦਾ ਕਿ ਬਾਈ ਆਪਦੇ ਕਿਸੇ ਯਾਰ ਮਿੱਤਰ ਦਾ ਮੱਕੀ ਦਾ ਅਚਾਰ ਪਵਾਉਣ ਚਲਾ ਜਾਂਦਾ। ਇਹ ਘਰ ਵਾਲੀ ਕੀ ਕਰਦੀ ਹੈ, ਦੋਵਾਂ ਜਵਾਕਾਂ ਨੂੰ ਚੱਕਦੀ ਆ, ਬੈਗ 'ਚ ਪਾਉਂਦੀ ਕੱਪੜੇ ਤੇ ਚਲੀ ਜਾਂਦੀ ਆ ਇਹਦੀ ਨਨਾਣ ਦੇ ਕੋਲ, ਘਰੇ ਲਾ ਜਾਂਦੀ ਜਿੰਦਰਾ। ਬਾਈ ਨੂੰ ਕਰ ਦਿੰਦੀ ਆ ਫੋਨ ਬਈ ਮੈਂ ਚੱਲੀ ਆ ਨਨਾਣ ਕੋਲੇ, ਵੀ ਤੂੰ ਘਰ ਸਾਂਭ ਲਈਂ ਆਪਦਾ। ਚਲੋ ਜੀ, ਅਚਾਰ ਪਾਉਂਦਿਆਂ ਕਰਦਿਆਂ ਬਾਈ ਨੂੰ ਉੱਥੇ ਹੋ ਗਿਆ ਹਨੇਰਾ ਤੇ ਬਾਈ ਨੇ ਸੋਚਿਆ ਵੀ ਘਰੇ ਜਾ ਕੇ ਕੀ ਕਰਨਾ, ਘਰੇ ਤਾਂ ਜਿੰਦਰੇ ਵੱਜੇ ਪਏ ਆ, ਹਨਾ, ਵੀ ਨਾ ਘਰੇ ਜਵਾਕ ਜਾਣਾ ਨਾ ਮੇਰੀ ਘਰ ਵਾਲੀ, ਵੀ ਮੈਂ ਕਰਨਾ ਕੀ, ਚੱਲ ਇੱਥੇ ਹੀ ਮੈਂ ਪੈ ਜਾਣਾ ਲੰਮੇ, ਹਨਾ, ਵੀ ਸੌਣਾ ਹੀ ਆ, ਦੋ ਘੜੀ ਇੱਥੇ ਸੌਂ ਜਾਣਾ। ਤਾਂ ਘਰ ਵਾਲੀ ਵੀ ਨਨਾਣ ਕੋਲ ਬੈਠੇ ਫੋਨ ਕਰਦੀ ਆ ਤੇ ਘਰ ਵਾਲੇ ਨੂੰ, ਬਈ ਤੂੰ ਘਰੇ ਆ। ਉਹ ਕਹਿੰਦਾ ਮੈਂ ਘਰੇ ਆ ਕੇ ਕੀ ਕਰਨਾ, ਨਾ ਤੂੰ ਘਰੇ ਆ ਨਾ ਜਵਾਕ ਘਰੇ ਆ, ਮੈਂ ਘਰੇ ਆ ਕੇ ਕੀ ਕਰਨਾ। ਉਹ ਕਹਿੰਦੀ ਨਹੀਂ ਤੂੰ ਘਰੇ ਆ ਕੇ ਸੌਂ, ਘਰ ਇਕੱਲਾ, ਘਰ ਨਹੀਂ ਇਕੱਲਾ ਛੱਡਣਾ, ਤੂੰ ਘਰੇ ਆ ਕੇ ਸੌਂ। ਉਹ ਕਹਿੰਦਾ ਘਰੇ ਹੈਗਾ ਕੀ ਆ, ਵੀ ਮੱਟੀ ਚ ਆਟਾ ਜਾਂ ਹੋਰ ਜਾਂ ਖੰਡ ਆ ਜਾਂ ਲੂਣ ਆ, ਹੋਰ ਘਰੇ ਹੈਗਾ ਕੀ ਆਪਣੇ? ਹੁਣ ਉਹਨੂੰ ਕੀ ਪਤਾ ਸੀ ਵੀ ਘਰੇ ਮੌਤ ਉਡੀਕਦੀ ਪਈ ਆ। ਚਲੋ ਜਦੋਂ ਘਰ ਵਾਲੀ ਨੇ ਦੋ ਚਾਰ ਹੋਰ ਫੋਨ ਕੀਤੇ ਤਾਂ ਵਿਚਾਰਾ ਘਰੇ ਆ ਜਾਂਦਾ। ਘਰੇ ਆ ਕੇ ਬਾਈ ਸੌਂ ਜਾਂਦਾ ਤੇ ਜਦੋਂ 12-1 ਵੱਜਦੇ ਆ ਰਾਤ ਦੇ ਬਾਈ, ਤਿੰਨ ਚਾਰ ਮੁੰਡੇ ਕੰਧਾਂ ਟੱਪ ਕੇ ਆ ਕੇ ਬਾਈ ਨੂੰ ਢਾਹ ਲੈਂਦੇ ਆ, ਬਾਈ ਨੂੰ ਕੁੱਟਦੇ ਮਾਰਦੇ ਤੇ ਬਾਈ ਦੀ ਧੌਣ ਵੱਢ ਕੇ ਧੜ ਦੇ ਨਾਲੋਂ ਬਾਈ ਅਲੱਗ ਹੀ ਕਰ ਦਿੰਦੇ ਆ, ਅਲੱਗ ਕਰਕੇ ਫਰਾਰ ਹੋ ਜਾਂਦੇ ਆ। ਅਗਲੇ ਦਿਨ ਘਰ ਵਾਲੀ ਕੀ ਕਰਦੀ, ਉੱਥੇ ਬੈਠੀ ਆਪਦੀ ਨਨਾਣ ਦੇ ਸਾਹਮਣੇ ਫੋਨ ਲਾਉਂਦੀ ਵਾਰ-ਵਾਰ, ਕਹਿੰਦੀ ਫੋਨ ਨਹੀਂ ਚੱਕਦਾ, ਫੋਨ ਨਹੀਂ ਚੱਕਦਾ। ਫੋਨ ਤਾਂ ਤਾਂ ਚੱਕੇ ਜੇ ਤੂੰ ਚੱਕਣ ਜੋਗਾ ਛੱਡਿਆ ਹੋਵੇ, ਹਨਾ। ਕਿਉਂਕਿ ਉਹ ਨਨਾਣ ਨੂੰ ਇਸ ਗੱਲ ਦੀ ਗਵਾਹ ਬਣਾ ਰਹੀ ਸੀਗੀ ਵੀ ਮੈਂ ਤਾਂ ਨਨਾਣ ਕੋਲ ਆ, ਹਨਾ, ਵੀ ਮੁੰਡੇ ਦੀ ਭੈਣ ਕਹੂਗੀ ਤਾਂ ਇੱਥੇ ਬੈਠੀ ਵੀ ਕਤਲ ਕਿਵੇਂ ਹੋ ਗਿਆ, ਕਿਹਦਾ ਕੌਣ ਕਤਲ ਕਰ ਗਿਆ, ਮੇਰੇ ਤੇ ਗੱਲ ਨਾ ਆਊਗੀ, ਹਨਾ।
ਤਾਂ ਉੱਥੋਂ ਫਿਰ ਘਰ ਵਾਲੀ ਘਰੇ ਆਉਂਦੀ ਹੈ, ਘਰੇ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਗੇਟ ਖੋਲ੍ਹ ਕੇ ਵੀ ਹਾਏ ਮੇਰੇ ਘਰ ਨੂੰ ਕੋਈ ਮਾਰ ਗਿਆ। ਸਾਰਾ ਮਹੱਲਾ ਇਕੱਠਾ ਹੋ ਜਾਂਦਾ, ਭੈਣ ਵੀ ਵਿਚਾਰੀ ਭੱਜ ਕੇ ਆ ਜਾਂਦੀ ਹੈ। ਹੁਣ ਭੈਣ ਦੇ ਦਿਲ 'ਚ ਇਹ ਗੱਲ ਹੀ ਨਾ ਜਾਵੇ ਵੀ ਮੇਰੀ ਭਰਜਾਈ ਨੇ ਕਤਲ ਕਰਾਇਆ, ਕਿਉਂਕਿ ਭੈਣ ਦੇ ਦਿਲ 'ਚ ਇਹ ਗੱਲ ਸੀ ਵੀ ਇਹ ਤਾਂ ਮੇਰੇ ਕੋਲ ਸੀ ਰਾਤ ਦੀ, ਹਨਾ। ਉਹ ਨਨਾਣ ਕੋਲ ਗਈ ਵੀ ਤਾਂ ਹੀ ਸੀਗੀ ਕਿ ਮੇਰੇ ਤੇ ਸ਼ੱਕ ਨਾ ਜਾਵੇ। ਚਲੋ ਜੀ, ਜਦੋਂ ਸਾਰਾ ਮਹੱਲਾ ਇਕੱਠਾ ਹੋ ਗਿਆ, ਪੁਲਿਸ ਬੁਲਾ ਲਈ, ਪੁਲਿਸ ਆ ਗਈ। ਤੁਹਾਨੂੰ ਤਾਂ ਪੁਲਿਸ ਦੀ ਅੱਖ ਬੰਦੇ ਦਾ ਚਿਹਰਾ ਮਿੰਟ 'ਚ ਪੜ੍ਹ ਦਿੰਦੀ ਹੈ। ਜਦੋਂ ਸਾਰੇ ਬਿਆਨ ਬਿਊਨ ਲਏ ਆਂਢ ਗੁਆਂਢ ਦੇ, ਜਦੋਂ ਘਰ ਵਾਲੀ ਦੇ ਬਿਆਨ ਲਏ, ਘਰ ਵਾਲੇ ਦੇ ਬਿਆਨ ਤੋਂ ਸ਼ੱਕ ਹੋ ਗਿਆ ਵੀ ਇਹ ਕੰਮ ਘਰ ਵਾਲੀ ਦਾ। ਜਦੋਂ ਪੁਲਿਸ ਵਾਲਿਆਂ ਨੇ ਇੱਕ ਦੋ ਦਾਬੇ ਦੂਬੇ ਮਾਰੇ ਟਿਕਾ ਕੇ, ਘਰ ਵਾਲੀ ਫੁੱਟ ਪਈ ਵੀ ਹਾਂ, ਇਹ ਕੰਮ ਮੇਥੋਂ ਹੋਇਆ। ਘਰ ਵਾਲੀ ਕਹਿੰਦੀ ਵੀ ਮੈਂ ਤਾਂ ਆਪਦੇ ਆਸ਼ਕ ਨੂੰ ਇਹ ਗੱਲ ਕਹੀ ਸੀ ਵੀ ਲੱਤਾਂ ਬਾਹਾਂ ਤੋੜ ਦਿਓ, ਵੀ ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਧੌਣ ਹੀ ਧੜ ਨਾਲੋਂ ਅਲੱਗ ਕਰ ਦੇਣੀ ਹੈ। ਚਲੋ ਜੀ, ਜਦੋਂ ਮੰਨ ਗਈ ਉੱਥੇ ਖੜੀ ਖਲੋਤੀ, ਪੁਲਿਸ ਵਾਲੇ ਚੱਕ ਕੇ ਲੈ ਗਏ ਤੇ ਜਿਹੜਾ ਵੱਡਾ ਆਸ਼ਕ ਮਿਰਜ਼ਾ ਬਣਿਆ ਫਿਰਦਾ ਸੀ, ਉਹ ਵੀ ਪੁਲਿਸ ਨੇ ਚੱਕ ਲਿਆ। ਹੁਣ ਦੋਵੇਂ ਜਣੇ ਸਾਰੀ ਉਮਰ ਸੜਨਗੇ ਜੇਲ੍ਹ ਦੇ ਵਿੱਚ ਤੇ ਜਿਹੜੇ ਹੋਰ ਨਾਲ ਪਰਹਿ ਕੇ ਖਾਣੇ ਆਏ ਹੋਣਗੇ ਕਦੋਂ, ਉਹ ਵੀ ਰਗੜੇ ਗਏ। ਹੁਣ ਕਹਿਣ ਦਾ ਮਤਲਬ ਕੀ ਆ? ਪਹਿਲਾਂ ਮਾਂ ਪਿਓ ਦੁਨੀਆ ਤੋਂ ਅਲਵਿਦਾ ਕਹਿ ਗਿਆ, ਦਿਓਰ ਭਰਜਾਈ ਕਰਕੇ ਫਾਹ ਲੈ ਕੇ ਮਰ ਗਿਆ, ਘਰ ਵਾਲੇ ਨੂੰ ਆਸ਼ਕ ਤੋਂ ਮਰਾਤਾ, ਸਾਰਾ ਘਰ ਵਿਹਲਾ ਕਰਤਾ, ਚੁੱਲ੍ਹਿਆਂ 'ਚ ਘਾਹ ਉਗਣ ਜੋਗਾ ਹੋ ਗਿਆ। ਤੇ ਜਿਹੜੇ ਵਿਚਾਰੇ ਜਵਾਕ ਆ ਦੋਵੇਂ, 8-9 ਸਾਲ ਦੀ ਕੁੜੀ ਆ, 5-6 ਸਾਲ ਦਾ ਮੁੰਡਾ, ਉਹ ਵਿਚਾਰੇ ਰਹਿ ਗਏ ਬਾਈ ਗਲੀਆਂ 'ਚ ਰੋਲਣ ਜੋਗੇ। ਇੰਨਾ ਕੁ ਜ਼ਿਆਦਾ ਕਈ ਜਨਾਨੀਆਂ ਦਾ ਸਬਰ ਹਿੱਲਿਆ ਪਿਆ ਕਿ ਆਪਦੇ ਘਰ ਵਾਲੇ ਬਾਰੇ ਸੋਚਣਾ ਤਾਂ ਦੂਰ ਦੀ ਗੱਲ ਆ, ਕਮ ਸੇ ਕਮ ਆਪਦੀ ਔਲਾਦ ਬਾਰੇ ਤਾਂ ਸੋਚੋ ਕਿ ਕੱਲ੍ਹ ਨੂੰ ਇਹਨਾਂ ਨੂੰ ਕੌਣ ਸਾਂਭੂਗਾ, ਕਿੱਥੇ ਜਾਣਗੇ। ਇੰਨਾ ਜ਼ਿਆਦਾ ਕਈ ਜਨਾਨੀਆਂ ਦਾ ਸਬਰ ਹਿੱਲਿਆ ਪਿਆ ਕਿ ਆਪਦੇ ਪਰਿਵਾਰ ਬਾਰੇ 1% ਵੀ ਨਹੀਂ ਸੋਚਦੀਆਂ। ਮੈਂ ਇਹ ਵੀਡੀਓ ਤਾਂ ਪਾਈ ਆ ਵੀ ਸ਼ਾਇਦ ਕੁਝ ਔਰਤਾਂ ਜਿਹੜੀਆਂ ਕਿ ਗਲਤ ਕਰਨ ਬਾਰੇ ਸੋਚ ਰਹੀਆਂ ਨੇ ਜਾਂ ਆਪਦੇ ਘਰ ਵਾਲੇ ਨੂੰ ਮਰਾਉਣ ਬਾਰੇ ਸੋਚ ਰਹੀਆਂ ਨੇ ਜਾਂ ਆਪਦੇ ਜਵਾਕਾਂ ਨੂੰ ਗਲਤ ਕਰਨ ਬਾਰੇ ਸੋਚ ਰਹੀਆਂ, ਤਾਂ ਉਹ ਇੱਥੇ ਹੀ ਖੜ੍ਹ ਜਾਓ, ਇੱਥੇ ਹੀ ਰੁਕ ਜਾਓ। ਪੁਲਿਸ ਦੇ ਹੱਥ ਬਹੁਤ ਲੰਬੇ ਹੁੰਦੇ ਆ, ਪੁਲਿਸ ਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ, ਸਾਰੀ ਉਮਰ ਜੇਲ੍ਹ 'ਚ ਸੜਨਾ ਪਊਗਾ, ਮੁੜ ਕੇ ਕੀਤੇ ਨੂੰ ਪਛਤਾਓਗੇ। ਇਸ ਕਰਕੇ ਜੇ ਕੋਈ ਗਲਤ ਕਰਨ ਬਾਰੇ ਸੋਚ ਰਿਹਾ ਜਾਂ ਕਰ ਰਿਹਾ ਤਾਂ ਇੱਥੇ ਹੀ ਰੁਕ ਜਾਓ ਵੀਡੀਓ ਦੇਖ ਕੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪਤਾ ਨਹੀਂ ਕਿਹੜਾ ਘਰ ਉੱਜੜਨ ਤੋਂ ਬਚ ਜੇ ਬਈ। ਹੁਣ ਉਸ ਬਾਈ ਦਾ ਵਿਚਾਰੇ ਦਾ ਕੱਲ੍ਹ ਨੂੰ ਭੋਗ ਆ ਬਈ, 1.5 ਕਿੱਲੇ ਜ਼ਮੀਨ ਦਾ ਮਾਲਕ ਸੀਗਾ, ਠੀਕ ਆ, ਸਾਰਾ ਘਰ ਤਹਿਸ ਨਹਿਸ ਕਰਤਾ ਜਨਾਨੀ ਨੇ ਸਿਰਫ। ਕਾਹਦੇ ਪਿੱਛੇ? ਇੱਕ ਸਬਰ ਇੰਨਾ ਕੁ ਹਿੱਲ ਗਿਆ, ਇੰਨਾ ਕੁ ਕਿਸੇ ਦੇ ਇਸ਼ਕ 'ਚ ਅੰਨ੍ਹੀ ਹੋ ਗਈ, ਨਾ ਆਪਦਾ ਘਰ ਵਾਲਾ ਛੱਡਿਆ, ਦਿਓਰ ਵੀ ਮਰ ਗਿਆ ਵਿਚਾਰਾ ਫਾਹ ਲੈ ਕੇ, ਸੱਸ ਸਹੁਰਾ ਪਹਿਲਾਂ ਮਰ ਗਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।